ਸਾਰੇ ਕਹਿੰਦੇ ਅਸੀਂ ਹੀ ਰੱਬ ਹਾਂ, ਅਸੀਂ ਪਰਮੇਸ਼ਰ ਹਾਂ। ਮਹਾਦੇਵ ਅਚੁੱਤ ਕਹਿਵਾਇਓ, ਸ਼ਿਵ ਨੇ ਆਪਣੇ ਆਪ ਨੂੰ ਅਚੁੱਤ ਅਖਵਾਇਆ।
ਸਤ ਬਚਨ ਜੀ।
ਬਿਸ਼ਨ ਆਪ ਹੀ ਕੋ ਠਹਿਰਾਇਓ, ਵਿਸ਼ਨੂੰ ਨੇ ਆਪਣੇ ਆਪ ਨੂੰ ਪਰਮੇਸ਼ਰ ਸਥਾਪਿਤ ਕਰ ਲਿਆ। ਬ੍ਰਹਮਾ ਨੇ ਵੀ ਆਖਿਆ ਮੈਂ ਹੀ ਰੱਬ ਹਾਂ, ਤੇ ਰੱਬ ਨੂੰ ਰੱਬ ਕਿਸੇ ਨੇ ਨਹੀਂ ਕਿਹਾ।
ਬਿਲਕੁਲ ਜੀ।
ਇਹ ਦੁਸ਼ਟ ਦਮਨ ਜੀ ਨੂੰ ਅਕਾਲ ਪੁਰਖ ਜੀ ਦੱਸ ਰਹੇ ਆ ਕਿ ਧਰਤੀ ਦਾ ਕੀ ਹਾਲ ਆ।
ਸਤ ਬਚਨ ਜੀ।
ਜਿਵੇਂ ਜਿਵੇਂ ਜਿਸ ਮਹਾਂਪੁਰਖ ਨੂੰ ਭੇਜਿਆ ਗਿਆ, ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਉਹਨਾਂ ਨੇ ਆਪਣਾ ਵੱਖਰਾ ਜਿਹਾ ਮਤ ਚਲਾ ਦਿੱਤਾ। ਅਕਾਲ ਪੁਰਖ ਜੀ ਨੇ ਦੱਸਿਆ ਕਿ ਮੈਂ ਜਿਸ ਨੂੰ ਵੀ ਧਰਤੀ ਤੇ ਭੇਜਿਆ ਹੈ, ਪੂਰਨ ਰੂਪ ਦੇ ਵਿੱਚ ਉਹ ਮੇਰੀ ਗੱਲ ਕਰ ਹੀ ਨਹੀਂ ਸਕਿਆ। ਜੋ ਮੈਂ ਕਰਵਾਉਣਾ ਚਾਹੁੰਦਾ ਸੀ ਤਾਂ ਉਹ ਅਵਤਾਰੀ ਪੁਰਖਾਂ ਤੋਂ ਹੋਇਆ ਨਹੀਂ ਹੈ।
ਸਤ ਬਚਨ ਜੀ।
ਫਿਰ ਤਪ ਸਾਧਤ ਹਰ ਮੋਹਿ ਬੁਲਾਇਓ, ਫਿਰ ਮੈਨੂੰ ਤਪ ਕਰਦੇ ਨੂੰ ਬੁਲਾਇਆ ਸੀ। ਇਸ ਤਰ੍ਹਾਂ ਕਹਿ ਕੇ ਲੋਕ ਵਿੱਚ ਭੇਜਿਆ, ਮਾਤ ਲੋਕ ਦੇ ਵਿੱਚ। ਮੈਨੂੰ ਭਗਵਾਨ ਜੀ ਕਹਿਣ ਲੱਗੇ, ਮੈਂ ਆਪਣਾ ਸੁਤ ਤੋਹੇ ਨਿਵਾਜਾ। ਹੇ ਦੁਸ਼ਟ ਦਮਨ ਜੀ, ਮੈਂ ਤੈਨੂੰ ਆਪਣੇ ਪੁੱਤਰ ਵਜੋਂ ਗੌਰਵ ਬਖਸ਼ਿਆ।
ਸਤ ਬਚਨ ਜੀ।